ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਅੱਜ ਤੁਹਾਨੂੰ ਦਾ ਜਾਣਕਾਰੀ ਦੇ ਰਹੇ ਹਾਂ ਔਰਗੈਨਿਕ ਆਲੂਆਂ ਬਾਰੇ, ਕਿਸ ਤਰ੍ਹਾਂ ਲਗਾਉਣੇ। ਸਭ ਤੋਂ ਪਹਿਲਾਂ ਜਿਹੜੀ ਰੂੜੀ ਦੀ ਪਚੀ ਹੋਈ ਖਾਦ ਹੈਗੀ, ਉਹ ਲੈਣੀ ਹੈਗੀ। ਉਸ ਤੋਂ ਬਾਅਦ ਲੈਣੀ ਹੈ ਜੀ ਸਰ੍ਹੋਂ ਦੀ ਖਲ ਆ, ਜਿਹੜੀ ਪੀਸੀ ਹੋਈ ਸਰ੍ਹੋਂ ਦੀ ਖਲ ਆ, ਉਹ ਵਰਤ ਸਕਦੇ ਹੋਗੇ। ਇਸਦਾ ਜਿਹੜਾ ਚੰਗੀ ਤਰ੍ਹਾਂ ਜਿਹੜਾ ਛਿੱਟਾ ਦੇ ਲੈਣਾ ਗਾ ਸਰ੍ਹੋਂ ਦੀ ਖਲ ਦਾ, ਜਿਹੜੀ ਜਗ੍ਹਾ 'ਤੇ ਆਲੂ ਲਗਾਉਣਾ ਗਾ। ਉਸ ਤੋਂ ਬਾਅਦ ਵਰਤਾਂਗੇ ਜਿਹੜੀ ਕਲੀ ਹੈਗੀ, ਉਹ ਲੈਣੀ ਨੇ, ਅੱਧਾ ਕਿੱਲੋ ਕਲੀ ਵਰਤ ਰਹੇ ਹੈਗੇ। ਜਿਹੜੀ ਜਾਣਕਾਰੀ ਦੇ ਰਿਹਾ ਤੁਹਾਨੂੰ, ਇਹ ਦੋ ਵੱਟਾਂ ਦੀ ਜਾਣਕਾਰੀ ਹੈਗੀ। ਤੁਸੀਂ ਜਗ੍ਹਾ ਦੇ ਹਿਸਾਬ ਨਾਲ ਵੱਧ ਘੱਟ ਦੀ ਜਿਹੜੀ ਵਰਤੋਂ ਕਰ ਸਕਦੇ ਹੋਗੇ। ਉਸ ਤੋਂ ਬਾਅਦ ਲੈਣਾ ਗਾ vermicompost, ਜੈਵਿਕ ਖਾਦ। ਉਸ ਤੋਂ ਬਾਅਦ ਜਿਹੜੀ vermicompost ਇਹ ਪਾਉਣਾ ਗਾ। ਇੱਕ ਬੱਠਲ ਆ ਜਿਹੜੀ ਇਹਦੀ ਵਰਤੋਂ ਕਰਾਂਗੇ ਆਪਾਂ ਦੋ ਵੱਟਾਂ ਦੇ ਵਿੱਚ vermicompost ਖਾਦ। ਇਹ ਪਾਉਣ ਤੋਂ ਬਾਅਦ ਆ ਜਿਹੜਾ ਉਹਨੂੰ ਚੰਗੀ ਤਰ੍ਹਾਂ ਗਡਾਈ ਕਰਨੀ ਹੈਗੀ। ਤਿੰਨੇ ਚਾਰ ਚੀਜ਼ਾਂ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਗਡਾਈ ਕਰਨੀ ਹੈਗੀ। ਦੋ ਵਾਰ ਆ ਜਿਹੜੀ ਚੰਗੀ ਤਰ੍ਹਾਂ ਇਹਦੀ ਗਡਾਈ ਕਰਨੀ ਜ਼ਰੂਰੀ ਹੈ, ਤਾਂ ਜੋ ਜਿਹੜੀ ਮਿੱਟੀ ਹੈਗੀ ਚੰਗੀ ਤਰ੍ਹਾਂ ਪੋਲੀ ਹੋ ਜਾਵੇ ਅਤੇ ਜਿਹੜੀ ਆਲੂ ਦੀ ਵੱਟ ਬਣਾਉਣੀ ਹੈਗੀ, ਆਲੂ ਦੀ ਗਰੋਥ ਚੰਗੀ ਹੋ ਸਕੇ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਗਾ। ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਜਿਹੜੀ ਆਲੂਆਂ ਦੀ ਵੱਟ ਬਣਾਉਣੀ ਹੈਗੀ, ਤਾਂ ਜੋ ਉੱਚੀ ਨੀਵੀਂ ਨਾ ਬਣ ਸਕੇ ਅਤੇ ਜਿਹੜਾ ਪਾਣੀ ਦਾ ਲੈਵਲ ਇੱਕਸਾਰ ਹੋਵੇ ਅਤੇ ਜਿਹੜੇ ਆਲੂ ਹੈ ਸਾਰੇ ਦੇ ਸਾਰੇ ਚੰਗੀ ਤਰ੍ਹਾਂ ਉੱਗ ਸਕਣ। ਇਸ ਤਰ੍ਹਾਂ ਜਿਹੜੀ ਵੱਟ ਬਣਾਉਣੀ ਹੈਗੀ, ਚੰਗੀ ਤਰ੍ਹਾਂ ਵੱਟ ਬਣਾ ਲੈਣੀ ਹੈ। ਵੱਟ ਦੇ ਉੱਪਰ ਹੈ ਜਿਹੜੀ ਡਲੀ ਨਹੀਂ ਹੋਣੀ ਚਾਹੀਦੀ, ਇਹਨੂੰ ਚੰਗੀ ਤਰ੍ਹਾਂ ਵੱਟ ਨੂੰ ਬਣਾਉਣਾ ਗਾ। ਵੱਟ ਨੂੰ ਚੌੜਾ ਬਣਾ ਸਕਦੇ ਹੈਗੇ, ਜਿਹੜੀ ਉੱਚੀ ਵੱਟ ਲਿਜਾਣੀ, ਜ਼ਿਆਦਾ ਉੱਚੀ ਹੈ ਜਿਹੜੀ ਨਹੀਂ ਲਿਜਾਣੀ। ਜਿੱਥੇ ਤੱਕ ਪਾਣੀ ਦਾ ਲੈਵਲ ਚੰਗੀ ਤਰ੍ਹਾਂ ਪਾਣੀ ਦੀ ਸੇਮ ਜਾ ਸਕੇ, ਓਨੀ ਹੈ ਜਿਹੜੀ ਵੱਟ ਉਚਾਈ ਦੇ ਵਿੱਚ ਲਿਜਾ ਸਕਦੇ ਹੋਗੇ। ਇਸ ਤਰ੍ਹਾਂ ਜਿਹੜੀ ਮਿੱਟੀ ਲਾਉਣੀ ਹੈਗੀ ਵੱਟ ਦੇ ਉੱਪਰ, ਵੱਟ ਬਣਾ ਲੈਣੀ ਚੰਗੀ ਤਰ੍ਹਾਂ। ਜਿਹੜੀ ਵੱਟ ਚੋਣ ਕਰਨੀ ਆਲੂਆਂ ਦੀ, ਆਲੂ ਚੰਗੀ ਕੁਆਲਿਟੀ ਦਾ ਲੈਣਾ ਚਾਹੀਦਾ ਹੈਗਾ। ਇਸ ਤਰ੍ਹਾਂ ਜਿਹੜੀ ਵੱਟ ਬਣਾ ਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆ ਜਿਹੜਾ ਆਲੂ ਲਗਾਉਣਾ ਗਾ।
ਵੱਟ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਜਿਹੜਾ ਆਲੂ ਇੰਨੀ ਇੰਨੀ ਦੂਰ 'ਤੇ ਜਿਹੜਾ ਲਗਾਉਣਾ ਗਾ, ਘੱਟ ਤੋਂ ਘੱਟ 5-6 ਇੰਚ 'ਤੇ ਜਿਹੜਾ ਆਲੂ ਲਗਾਉਣਾ ਗਾ। ਇਸ ਤਰ੍ਹਾਂ ਆਲੂ ਜਿਹੜਾ ਹੈਗਾ ਮਿੱਟੀ ਦੇ ਵਿੱਚ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਲਿਜਾਣਾ, ਕਿਉਂਕਿ ਜਿਹੜੀ ਵੱਟ ਬਣਾਈ ਹੈਗੀ ਇਹਦੀ ਮਲਚਿੰਗ ਕਰਾਂਗੇ ਇਹਦੇ ਉੱਪਰ ਪਰਾਲੀ ਪਾ ਕੇ। ਇਸ ਤਰ੍ਹਾਂ ਜਿਹੜਾ ਆਲੂ ਹੈਗਾ ਇਹਨੂੰ ਡੂੰਘਾਈ 'ਚ ਨਹੀਂ ਲਿਜਾਣਾ ਗਾ। ਇਸ ਤਰ੍ਹਾਂ ਜਿਹੜਾ ਇਹ ਆਲੂ ਲਾਉਣਾ ਗਾ, ਇੰਨੀ ਇੰਨੀ ਦੂਰੀ 'ਤੇ ਜਿਹੜਾ ਤੁਸੀਂ ਆਲੂ ਲਗਾ ਸਕਦੇ ਹੋਗੇ। ਆਲੂ ਦਾ ਜਿਹੜਾ ਬੀਜ ਆ ਉਹ ਸਹੀ ਹੋਣਾ ਚਾਹੀਦਾ ਹੈਗਾ, ਤਾਂ ਜੋ ਜਰਮੀਨੇਸ਼ਨ ਹੈ ਜਿਹੜਾ ਵਧੀਆ ਅਤੇ ਸਹੀ ਹੋਵੇ। ਉਸ ਤੋਂ ਬਾਅਦ ਪਰਾਲੀ ਦੀ ਚੰਗੀ ਤਰ੍ਹਾਂ ਇਹਦੇ ਉੱਪਰ ਪਰਾਲੀ ਵਿਛਾਵਾਂਗੇ, ਤਾਂ ਜੋ ਜਿਹੜੇ ਨਦੀਨ ਨਾ ਉੱਗ ਸਕਣ ਅਤੇ ਜਿਹੜਾ ਆਲੂ ਹੈਗਾ ਇਹ ਔਰਗੈਨਿਕ ਤਰੀਕੇ ਨਾਲ ਇਸ ਤਰ੍ਹਾਂ ਜਿਹੜਾ ਆਲੂ ਆਪਣਾ ਔਰਗੈਨਿਕ ਹੋ ਸਕੇ। ਇਸ ਦੇ ਉੱਤੇ ਮਲਚਿੰਗ ਕਰ ਦੇਣੀ ਹੈਗੀ ਚੰਗੀ ਤਰ੍ਹਾਂ ਪਰਾਲੀ ਦੀ। ਇਸ ਤਰ੍ਹਾਂ ਇਹਦੇ ਉੱਪਰ ਮਲਚਿੰਗ ਕਰ ਦੇਣੀ ਹੈਗੀ ਚੰਗੀ ਤਰ੍ਹਾਂ। ਇਹ ਇਸੇ ਗਿੱਲ ਨਾਲੇ ਪਾਣੀ ਤੋਂ ਬਾਅਦ ਆ ਜਿਹੜੇ ਇਸੇ ਗਿੱਲ ਨਾਲ ਹੀ ਜਿਹੜੇ ਆਲੂ ਆ ਸਾਰੇ ਦੇ ਸਾਰੇ ਚੰਗੀ ਤਰ੍ਹਾਂ ਜਰਮੀਨੇਸ਼ਨ ਆਲੂ ਦਾ ਹੋ ਜਾਏਗਾ ਵੱਟਾਂ ਦੇ ਉੱਪਰ, ਨਾ ਇਹਦੇ ਉੱਪਰ ਕੋਈ ਨਦੀਨ ਉੱਗਣਾ ਗਾ। ਇਸ ਤਰ੍ਹਾਂ ਜਿਹੜੇ ਆਪਣੇ ਆਲੂ ਔਰਗੈਨਿਕ ਤਰੀਕੇ ਨਾਲ ਬਣ ਕੇ ਤਿਆਰ ਹੋ ਜੂ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।